ਏਜੀ 14 15 11 2025 ਦੀ ਦਰਿਆਣੀ ਰਾਤ ਨੂੰ ਥਾਣੀ ਖੇੜੇ ਗੰਡਿਆ ਵੇਖਿਆ ਇਤਲਾਹ ਮਿਲੀ ਕਿ ਐਮਐ ਕਰਕੇ ਬਹਾਦਰ ਸਿੰਘ ਨਾਮ ਦਾ ਬੰਦਾ ਉਹਦੀ ਡੈੱਡ ਬੋਡੀ ਵੇੜੇ ਚ ਪਈ ਆ ਤੇ ਉੱਥੇ ਜਾ ਕੇ ਤੁਰੰਤ ਐਸਐਚਓ ਤੇ ਉਹਨਾਂ ਦੀ ਟੀਮ ਨੇ ਤੇ ਅਸੀਂ ਜਾ ਕੇ ਉੱਥੇ ਵੇਖਿਆ ਤੇ ਇੱਕ 45 ਸਾਲ ਦਾ ਬੰਦਾ ਸੀਗਾ ਉਹਦੀ ਮਤਲਬ ਅੱਧੀ ਸੜੀ লাশ ਪਈ ਸੀ ਜੋ ਅਸੀਂ ਤੁਰੰਤ ਉਹਨੂੰ ਮੋਰਚਰੀ ਚ ਭੇਜਿਆ ਤੇ ਉਦੋਂ ਬਾਅਦ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕੀਤੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਬਤੁਮਨ ਚਰਮਾ ਆਈਪੀਐਸ ਤੇ ਐਸਪੀਡੀ ਗੁਰਬਖਸ਼ ਬਰਾਜ ਜੀ ਦੇ ਨਿਸ਼ਾ ਨਿਰਦੇਸ਼ ਏਟ ਇੱਕ ਟੀਮ ਬਣਾਈ ਗਈ ਐਸਐਚਓ ਖੇੜੀਗੰਡਿਆ ਦੀ ਨਿਗਰਾਨੀ ਏਟ ਤੇ ਉਹ ਟੀਮ ਨੇ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕਰਕੇ ਇਹਦੇ ਚ ਪਤਾ ਲੱਗਿਆ ਵੀ ਇਹਦਾ ਜਿਹੜਾ ਭਤੀਜਾ ਗੁਰਜੰਡ ਸਿੰਘ ਉਹਨੇ ਇਹਦੀ ਮਤਲਬ ਇਹਨੂੰ ਇਹਨੂੰ ਮਾਰਿਆ ਤੇ ਇਹ ਜਿਹੜਾ ਇਹਨਾਂ ਦਾ ਪਿੱਛੇ ਮਤਲਬ ਜੋ ਇਹ ਬੈਕਗਰਾਉਂਡ ਸੀ ਉਹਦੇ ਵਿੱਚ ਇਹ ਸੀ ਵੀ ਇਹ ਜਿਹੜਾ ਬਹਾਦਰ ਸਿੰਘ ਸੀ ਇਹ ਛੜਾ ਬੰਦਾ ਸੀਗਾ ਤੇ ਛੜਾ ਹੋਣ ਕਰਕੇ ਇਹਨੇ ਮਤਲਬ ਆਪਣਾ ਇੱਕ ਦੂਜਾ ਕੁਸ਼ਪ੍ਰੀਤ ਧੀਜੇ ਨੂੰ ਗੋਦ ਲਿਆ ਹੋਇਆ ਸੀਗਾ ਤੇ ਜਿਹੜਾ ਉਹਦਾ ਭਰਾ ਗਰਜੰਦ ਸਿੰਘ ਸੀਗਾ ਜਿਨੇ ਜਿਹੜਾ ਦੋਸ਼ੀ ਹੈ ਉਹਨੇ ਉਹ ਇਹ ਸੀਗਾ ਵੀ ਇਹ ਜ਼ਮੀਨ ਜਿਹੜੀ ਕੁਸ਼ਪ੍ਰੀਤ ਨੂੰ ਦੇ ਦੇਊਗਾ ਤੇ ਉਹਨੇ ਮਤਲਬ ਇਹਦੇ ਕਰਕੇ ਆਪਸ ਚ ਇਹਨਾਂ ਦੀ ਖੁੰਦਕਬਾਜੀ ਚੱਲਦੀ ਸੀ ਉਹਨੇ ਇਸੇ ਵਜ੍ਹਾ ਰੰਜਿਸ਼ ਕਰਕੇ 14-15 ਦਿਨਾਂ ਦੀ ਰਾਤ ਨੂੰ ਇਹਦੇ ਪਹਿਲਾਂ ਤਾਂ ਸਿਰਚ ਕਈ ਮਾਰੀ ਫੇਰ ਇਹਨੇ ਪਹਿਲਾਂ ਹੀ ਪੈਟਰੋਲ ਉਥੋਂ ਮੋਟਰਸਾਈਕਲ ਚੋਂ ਕੱਢਿਆ ਹੋਇਆ ਸੀਗਾ ਉਹਦੇ ਨਾਲ ਇਹਨੇ ਪੈਟਰੋਲ ਨਾਲ ਜਿਹੜੀ ਡੈੱਡ ਬੋਡੀ ਇਹਦੀ ਉੱਥੇ ਸੇਕ ਕੇ ਅੱਗ ਲਾਤੀ ਜਿਹੜੀ ਅੱਧੀ ਡੈੱਡ ਬੋਡੀ ਸੜ ਗਈ ਫੇਰ ਇਹ ਖੜਾ ਛੜਾ ਸੀਗਾ ਇਕੱਲਾ ਹੀ ਰਹਿੰਦਾ ਸੀਗਾ ਤਾਂ ਕਰਕੇ ਉੱਥੇ ਮੌਕੇ ਤੇ ਮਤਲਬ ਇਹ ਇਹਨੂੰ ਕੋਈ ਬਚਾਉਣ ਵਾਸਤੇ ਜਲਦੀ ਕੋਈ ਨਹੀਂ ਆਇਆ ਇੰਨੀ ਕੁ ਜ਼ਮੀਨ ਦੀ ਕਰਦੀ ਨੇ ਇਹ ਕਰੀਬ 2-3 ਵਿਗੇ ਜ਼ਮੀਨ ਸੀ ਹਾਂਜੀ ਸਗਾ ਚਾਚਾ ਜੀ ਠੀਕ ਜਿਹੜਾ ਗੋਦ ਲਿਆ ਸੀਗਾ ਜਿਹਨੇ ਮਾਰਿਆ ਜੀ ਇਹ ਦੋਨੇ ਸਕੇ ਭਰਾ ਸੀ ਜੀ ਇੱਕ ਨੂੰ ਗੋਦ ਲਿਆ ਸੀ ਕੁਸ਼ਪ੍ਰੀਤ ਨੂੰ ਜਿਹਨੇ ਮਾਰਿਆ ਗੁਰਜੰਟ ਸਿੰਘ ਸੀਗਾ ਤੇ ਸਗਾ ਚਾਚਾ ਸੀ ਇਹਨਾਂ ਦਾ ਤੇ ਐਸ ਐਚਓ ਕਿਹੜੀ ਗੰਡਿਆ ਦੀ ਟੀਮ ਨੇ 24 ਘੰਟਿਆਂ ਚ ਇਹ ਜਿਹੜਾ ਮਟਰ ਦਾ ਕੇਸ ਸੀਗਾ ਇਹ ਟਰੇਸ ਕਰਤਾ ਤੇ ਹੁਣ ਦੋਸ਼ੀ ਰਿਮਾਂਡ ਤੇ ਅਸੀਂ ਕਹੀ ਜੜੀ ਵਰਤੀ ਗਈ ਤੇ ਹੋਰ ਜਿਹੜਾ ਸਮਾਨ ਸੀ ਉਹ ਅਸੀਂ ਬਰਾਮਦ ਕਰਾਤਾ